ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਲੈ ਵੀ ਮਿੱਤਰੋ, ਪਹਿਲਾਂ ਤਾਂ ਤੁਹਾਡਾ ਸਵਾਗਤ ਆ ਤੇ ਫਿਰ ਤੁਹਾਨੂੰ ਪਿੰਡ ਦੱਸਣ ਲੱਗਾ। ਸਰਾਂ ਵਾਲੀ ਪਿੰਡ ਦੇ ਵਿੱਚ ਆ ਇਸ ਟਾਈਮ ਮੈਂ ਮੌਜੂਦ ਆ ਘਰੇਲੂ ਪਰਿਵਾਰ ਦੇ ਘਰੇ। ਆਪਾਂ ਨੂੰ ਡਿਟੇਲ ਦੇਣ ਦੇ ਲਈ ਆਪਣਾ ਯਾਰ ਅਮਨਾ ਬਾਈ ਹੋਊਗਾ, ਕਿਉਂਕਿ ਇਹ ਅਮਨੇ ਬਾਈ ਦਾ ਹੀ ਨੰਬਰ ਲੱਗਣਾ ਵਾ ਤੇ ਅਮਨੇ ਬਾਈ ਨੇ ਇਹ ਗਾਂ ਵੇਚਣੀ ਆ। ਮਿੱਤਰੋ, ਆਪਾਂ ਨੰਬਰ ਵੀ ਲਾ ਦਿਆਂਗੇ, ਡਿਟੇਲ ਵੀ ਲੈ ਦਿਆਂਗੇ। ਘਰੇਲੂ ਪਰਿਵਾਰ ਦੀ ਗਾਂ ਵਾ, ਕਿੰਨੇ ਦੁੱਧ ਦੀ ਮਾਲਕਣਾ, ਕਿੰਨਵਾਂ ਸੂਆ, ਸਾਰੀ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਅਮਨਦੀਪ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਭਾਈ?
ਠੀਕ ਠੀਕ ਹੈ ਜੀ, ਠੀਕ।
ਸਿਹਤਾਂ ਤੇ ਘਰ ਤੇ?
ਸਭ ਠੀਕ ਹੈ ਜੀ।
ਚਲੋ ਸ਼ੁਕਰ ਆ। ਅਮਨਦੀਪ ਬਾਈ, ਕਿੰਨਵਾਂ ਸੂਆ ਸੂੰਦੀ ਆ ਵੈੜ ਇਹ?
ਇਹ ਤੀਜਾ ਸੂਆ ਬਾਈ ਸੂਣੀ।
ਤੀਜਾ ਸੂਆ ਸੂਣਾ।
ਹਾਂਜੀ ਹਾਂਜੀ।
ਕਿੰਨੇ ਦਿਨ ਪਏ ਆ ਬਾਈ ਅਜੇ ਇਹਦੇ?
ਦਿਨ ਬਾਈ ਮੰਨ ਲਓ ਹਫਤਾ ਲੈ ਜੂਗੀ।
ਫਿਰ ਟੌਰਾਂ ਨਾਲ ਲੈ ਜੂ ਇਹਨਾਂ ਹਨਾ।
ਲੈ ਜੂ ਲੈ ਜੂ।
ਦੁੱਧ ਕਿੰਨਾ ਦਿੱਤਾ ਹੋਇਆ ਬਾਈ ਇਹਨੇ?
ਦੁੱਧ ਬਾਈ ਇਹਨੇ ਅਠਾਈ ਪਲੱਸ ਦਿੱਤਾ ਜੀ।
ਅਠਾਈ ਤੋਂ ਬਾਹਰ ਬਾਹਰ ਚੱਲੀ ਹੋਈ ਆ।
ਬਾਹਰ ਦਿੱਤਾ ਜੀ, ਹਾਂ।
ਠੀਕ ਆ ਬਾਈ, ਇਹ ਗਾਂ ਵੱਡੀ ਵੱਡੀ ਬਹੁਤ ਆ ਹਨਾ।
ਵੱਡੀ ਵੱਡੀ ਬਹੁਤ ਹੈ ਜੀ।
ਲੇਵਾ ਲੂਵਾ ਦਾ ਫਿਰ ਟਿਕਾਣੇ ਦਾ ਤਿਆਰ ਕਰ, ਤੁਰਿਆ ਨਹੀਂ ਜਾਂਦਾ ਹੈ।
ਲੇਵਾ ਦਾ ਬਹੁਤ ਬਣਾਉਂਦੀ ਹੈ ਜੀ, ਹਾਂ। ਤੁਰਿਆ ਨਹੀਂ ਜਾਂਦਾ। ਹਾਂਜੀ
ਠੀਕ ਆ ਬਾਈ, ਦੁੱਧ ਫਿਰ ਮਤਲਬ ਗਾਂ ਹੀ ਦੱਸਦੀ ਆ ਯਾਰ।
ਹਾਂਜੀ ਹਾਂਜੀ ਹਾਂਜੀ।
ਅਮਨਦੀਪ ਬਾਈ, ਰੇਟ ਫਿਰ ਇਹਦਾ ਅੱਜ?
ਰੇਟ ਵੀਰੇ ਇਹਦਾ ਨੱਬੇ ਹਜ਼ਾਰ ਰੁਪਈਆ ਜੀ।
ਨੱਬੇ ਹਜ਼ਾਰ ਰੁਪਏ ਮਾਨਤਾ ਇਹਦੇ ਵਿੱਚ ਕੱਢੀ ਬਾਰ ਨੂੰ ਤੋਰੀ ਵੀਰੇ ਮਾੜੀ ਜਿਹੀ ਖੋਲੀ।
ਕਰ ਦਿਆਂਗੇ, ਮਾਨਤਾਨ ਕਰ ਦਾਂਗੇ।
ਲੈ ਮਿੱਤਰੋ, ਤੀਜਾ ਸੂਆ ਸੂੰਦੀ ਆ, ਹਫਤੇ ਤੋਂ ਦਸਾਂ ਦਿਨਾਂ ਦੀ ਹਜੇ ਕੱਚੀ ਆ ਕਰਮਾਂ ਵਾਲੀ। ਦੁੱਧ ਇਹਨੇ ਐ ਨੂੰ ਲਿਆ ਬਾਈ, ਦੁੱਧ ਇਹਨੇ ਟੌਰਾਂ ਨਾਲ ਜਿਹੜਾ ਅਠਾਈ ਤੋਂ ਬਾਹਰ ਬਾਹਰ ਦਿੱਤਾ ਹੋਇਆ ਵਾ ਤੇ ਹਜੇ ਤਾਂ ਇਹਨੇ ਲੇਵੇ ਵਾਲੇ ਰਿਕਾਰਡ ਤੋੜਨੇ ਆ, ਲਾਏ ਪੈਸਿਆਂ ਦੇ ਮੁੱਲ ਮੋੜਨੇ ਆ, ਦੁੱਧ ਪਾ ਕੇ ਡੈਰੀ ਤੇ ਚਾਰ ਰੁਪਈਏ ਜੋੜਨੇ ਆ।
ਹੈਂ
ਲਿਆ ਬਾਈ, ਬਾਕੀ ਭਲਾਂ ਦੇ ਵਿੱਚ ਹੈਗੀ ਆ ਬੇਮਲੂਮੀ ਹਜੇ ਆਈ ਹੋਈ, ਕਿਉਂਕਿ ਗਾਂ ਨੇ ਬਾਈ ਲੇਵਾ ਜਿਹੜਾ ਸਟਾਰਟ ਕੀਤਾ ਵਾ ਬਣਾਉਣਾ, ਸੌ ਦੇ ਵਿੱਚੋਂ ਤੀਹ ਚਾਲੀ ਪੈਸੇ ਹਜੇ ਲਾਏ ਪਈ ਆ, ਸੱਠ ਪੈਸੇ ਤਾਂ ਲੇਵਾ ਹਜੇ ਬਣਾਉਣ ਵਾਲਾ ਇਹਦਾ ਬਾਕੀ ਪਿਆ ਵਾ। ਝੋਲੀ ਝਾਲੀ ਵੇਖੋ ਤੁਸੀਂ ਕਿੰਨੀ ਡੁੱਲੀ, ਖੁੱਲੀ ਡੁੱਲੀ ਆ, ਬਹੁਤ ਬਣੂਗੀ ਥੱਲੋਂ, ਕੱਦ ਬਹੁਤ ਆ ਗਾਂ ਦਾ। ਇਹ ਤੁਹਾਨੂੰ ਮੈਂ ਦੱਸ ਦਿੰਦਾ ਵੀ ਤਿਆਰੀ ਦੇ ਵਿੱਚ ਗਾਂ ਦਾ ਪਤਾ ਕੋਈ ਨਹੀਂ ਹੈ ਵੀ ਕਿਹੜੇ ਭਾਵਾਂ ਦੇ ਵਿੱਚ ਵਿਕ ਜੇ ਤੇ ਕਿਹੜਿਆਂ ਦੇ ਵਿੱਚ ਨਾ ਵਿਕ ਜੇ। ਪਰ ਆਪਾਂ ਭਾਈ ਭਰਾ ਹੁਣੀ ਇੱਕ ਪੰਜ ਮੰਗਦੇ ਸੀ, ਮੈਂ ਕਿਹਾ ਨਹੀਂ ਬਾਈ, ਜੇ ਨੱਬੇ ਮੰਗੋਗੇ ਤਾਂ ਗਾਂ ਤੇ ਗਾਹਕ ਟਿਕੂਗਾ, ਨਹੀਂ ਤਾਂ ਨਹੀਂ ਟਿਕਣਾ। ਪਰ ਭਰਾ ਹੁਣਾਂ ਨੇ ਆਪਣੀ ਗੱਲ ਮੰਨੀ ਆ ਬਾਈ, ਨੱਬੇ ਹਜ਼ਾਰ ਰੁਪਈਆ ਬਾਈ ਕੀਮਤ ਕਰਵਾਈ ਆ ਤੇ ਇਹਨਾਂ ਵਿੱਚੋਂ ਮਾਣ ਤਾਣ ਥੋੜਾ ਬਹੁਤਾ ਤੁਹਾਡਾ ਹੋ ਜਾਊਗਾ।
ਠੰਡੀ ਸੀਲ ਵੀ ਬਹੁਤ ਜ਼ਿਆਦਾ ਲੈ।
ਗਾਂ ਟਿਕਾਣੇ ਦੀ ਆ, ਲੇਵੇ ਭਾਂਡੇ ਵਾਲੀ, ਡੈਰੀ ਵਾਲੇ ਭਰਾ ਨੂੰ ਫੁੱਲ ਕੰਮ ਦੀ ਚੀਜ਼ ਆ, ਕਿਉਂਕਿ ਤੀਹ ਕਿਲੋ ਤੋਂ ਬਾਹਰ ਬਾਹਰ ਇਹਨੇ ਦੁੱਧ ਦੇ ਦੇਣਾ ਐਤਕੀ ਟੌਰਾਂ ਨਾਲ। ਚੰਗੇ ਸੈਕਸਡ ਸੀਮਨ ਤੋਂ ਇਹ ਗੱਭਣ ਆ ਬਾਈ ਹੁਣਾਂ ਨੇ ਦੱਸਿਆ ਮੈਨੂੰ। ਗੱਲਬਾਤ ਲਈ ਨੰਬਰ ਸਕਰੀਨ ਤੇ ਲੱਗਾ ਹੋਇਆ। ਪਿੰਡ ਸਰਾਂ ਵਾਲੀ ਦੇ ਵਿੱਚ ਅਮਨੇ ਬਾਈ ਨੇ ਆਪਾਂ ਨੂੰ ਡਿਟੇਲ ਦਿੱਤੀ ਹੈ। ਇਹਦੀ ਜਾਣਕਾਰੀ ਲਈ ਤੁਸੀਂ ਬਾਈ ਦਾ ਨੰਬਰ ਸਕਰੀਨ ਤੇ ਸੰਪਰਕ ਕਰ ਲਿਓ ਜਿਹੜੇ ਭਰਾ ਨੂੰ ਗਾਂ ਪਸੰਦ ਆ। ਧੰਨਵਾਦ।